ਗਾਈਜ਼, ਵਿਜੇ ਦੀ TabiyatKharab ਹੋ ਗਈ ਆ। ਮੈਂ ਤੇ ਸਿੰਘ ਆਏ ਆ ਹੁਣ ਮੈਡੀਕਲ ਸਟੋਰ ਤੋਂ ਦਵਾਈ ਲੈਣ ਉਹਦੇ ਵਾਸਤੇ, ਤੇ ਸਿੰਘ ਵੇਖੋ ਕਿੱਦਾਂ ਕੰਬਲ ਕੁੰਬਲ ਲੈ ਕੇ ਆਇਆ ਵਾ। ਹੁਣ ਅਸੀਂ ਮੈਡੀਕਲ ਸਟੋਰ ਲੱਭਣ ਆ ਚੌਵੀ ਘੰਟੇ ਵਾਲਾ, ਕਿਉਂਕਿ ਤੁਸੀਂ ਵੇਖ ਸਕਦੇ ਜੇ,
ਆਹ ਆਹ ਮੈਡੀਕਲ ਸਟੋਰ ਸਾਹਮਣੇ।
ਆਹ ਦੇਖੋ, ਤੁਸੀਂ ਦੇਖ ਸਕਦੇ ਜੇ ਮੇਰੇ ਫੋਨ ਤੇ ਆਹ ਕਿੱਥੇ ਗਿਆ ਟਾਈਮ ਆ, ਇਹ ਦਸ, ਇੱਕ ਮਿੰਟ ਯਾਰ ਹਿੱਲੀ ਜਾਂਦਾ, ਇੱਕ ਮਿੰਟ ਹੁਣ ਦਿਖਾਉਣਾ। ਦਸ ਵੱਜ ਕੇ ਤੇ ਛਪੰਜਾ ਮਿੰਟ ਹੋ ਚੁੱਕੇ ਆ, ਤੇ ਹੁਣ ਅਸੀਂ ਮੈਡੀਕਲ ਸਟੋਰ ਲੱਭਣ ਆ ਹਵਲੇ ਕੋਈ। ਇੱਕ ਆਹ ਮਾਰਕੀਟ 'ਚ ਆਏ, ਇੱਥੇ ਕੋਈ ਨਾ ਕੋਈ ਮੈਡੀਕਲ ਸਟੋਰ ਸਾਨੂੰ ਸ਼ਾਇਦ ਖੁੱਲ੍ਹਾ ਮਿਲ ਜੂਗਾ।
ਇੱਧਰ ਤਾਂ ਨਹੀਂ ਲੱਗਣ ਡਿਆ ਮੈਨੂੰ ਕੋਈ ਹੈਗਾ।
ਮੇਰੇ ਫੋਨ ਦੀ ਬੈਟਰੀ ਫੁੱਲ ਹੋ ਗਈ ਤੇ ਇਸ ਕਰਕੇ ਬਾਕੀ ਵਲੌਗ ਅਸੀਂ ਇਹਦੇ 'ਚ ਸ਼ੂਟ ਕਰਨੇ ਆ ਸਿੰਘ ਵਾਲੇ ਫੋਨ 'ਚ। ਗਾਈਜ਼, ਮੈਂ ਸਿੰਘ ਨੂੰ ਨਾ ਲਾ ਕੇ ਦਿੱਤੀ ਲੋਕੇਸ਼ਨ ਮੈਪ ਦੀ ਕਿ ਇੱਥੇ ਇੱਥੇ ਚੱਲ ਜਾਂਦੇ ਆ, ਪਰ ਇਹ ਮੰਨਿਆ ਨਹੀਂ।
ਚੱਲ ਜਾ ਭਰਾ, ਮੈਂ ਤੇ ਭੈਣ ਤੂੰ
ਚੱਲ ਕਿੱਦਾਂ ਜਾਵਾਂ ਸਾਲਿਆ, ਤੁਰ ਕੇ ਚੱਲ ਜਾ ਮੈਂ, ਉਹਨਾਂ ਤੇਲ ਇੱਧਰ ਇੱਧਰ ਫੂਕੀ ਜਾਂਦੇ ਆ ਵਾ।
ਹਾਂ,
ਗਾਈਜ਼, ਤੁਹਾਨੂੰ ਪਤਾ ਜਿਹੜੇ ਬਹੁਤੇ ਸਿਆਣੇ ਬਣਦੇ ਹੁੰਦੇ ਬਾਅਦ 'ਚ ਇੱਦਾਂ ਹੀ ਹੁੰਦਾ ਹੁੰਦਾ ਉਹਨਾਂ ਨਾਲ।
ਜਿਹੜੇ ਕੂਟੇ ਨੂੰ ਪਤਾ ਨਹੀਂ ਹੁੰਦਾ ਕਿੱਧਰ ਨੂੰ ਜਾਣਾ ਵਾ।
ਓਹੋ, ਫੁੱਦੂ ਜੰਮਣ ਕੰਧਾਂ ਕੰਬਣ, ਲੋਕੀ ਕਹਿੰਦੇ ਭੁਚਾਲ ਆ ਗਿਆ, ਸਿੰਘ ਭੜੱਕੇ ਬਾਹਰ ਆ ਗਿਆ।
ਉਹ ਮੈਂ ਬੁਲਾਉਂਦੇ ਆ ਵੀ ਤੇ ਸੋਚਿਆ ਭੈਣ ਜਦੋਂ ਤੈਨੂੰ ਜੀਰਕਪੁਰ ਲੈ ਜਾਣਾ ਉਹਨੇ।
ਸਾਲਿਆ ਦਵਾਈ ਨਾਲ ਮਤਲਬ ਆ ਕਿ ਜੀਰਕਪੁਰ ਬੰਬੇ ਪੈਂਦਾ ਵਾ। ਹਾਂ, ਜੀਰਕਪੁਰ ਤਿੰਨ ਕਿਲੋਮੀਟਰ ਸ਼ੋਅ ਕਰਨ ਦਿਆ ਸੀ। ਤੂੰ ਡਰਦਾ ਹੀ ਬੜਾ, ਡਰਦਾ ਕਿਉਂ ਆ ਸਿੰਘ? ਵਾਹਿ ਖਾਲਸਾ ਵਾਹਿ ਫਤਿਹ। ਗੱਜ ਵੱਜ ਕੇ ਬੋਲ ਸਿੰਘ।